ਨੂੰ PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਔੜ ਵਿਖੇ ਪੁੱਜੇ ਹਾਂ। ਬਲਾਕ ਦਫ਼ਤਰ ਇੱਥੇ ਲਾਗੇ ਹੀ ਪੈ ਜਾਂਦਾ ਰਾਹੋਂ ਰੋਡ ਤੇ, ਉੱਥੇ ਖੜੇ ਹਾਂ ਤੇ ਉੱਥੇ ਇੱਕ ਆ ਜਿਹੜਾ ਤੁਸੀਂ ਦੇਖ ਰਹੇ ਹੋ ਪਿੱਛੇ ਕਬਾੜ ਵਾਲੇ ਸਾਈਕਲ ਨੇ ਸਾਰੇ ਹੀ, ਤੇ ਇੱਥੋਂ ਇੱਕ ਵਿਅਕਤੀ ਜਿਹੜਾ ਹੈ, ਇਹ 2-3 ਦਿਨ ਤੋਂ ਜਿਹੜਾ ਗੁੰਮ ਹੋ ਚੁੱਕਾ ਹੈ ਤੇ ਬਹੁਤ ਗਰੀਬ ਵਿਅਕਤੀ ਹੈ। ਇਹਨੇ ਮੈਨੂੰ ਟੈਲੀਫੋਨ ਤੇ ਸੱਦਿਆ ਕਿ ਸਾਡੀ ਕੋਈ ਹੈਲਪ ਕੀਤੀ ਜਾਵੇ। ਸੋ ਇੱਥੇ ਇਹ ਜਿਹੜੇ ਸਾਰੇ ਪ੍ਰਵਾਸੀ ਮਜ਼ਦੂਰ ਹੈ, ਜਿਹੜਾ ਕਬਾੜ ਦਾ ਕੰਮ ਕਰਦੇ ਆ, ਸਾਈਕਲ ਤੁਸੀਂ ਦੇਖ ਸਕਦੇ ਹੋ ਖੜੇ ਹੈ। ਉਹ ਇੱਥੇ 7-8 ਜਣੇ ਇਹ ਇਕੱਠੇ ਹੋ ਕੇ ਰਹਿੰਦੇ ਆ ਤੇ ਇਹਨਾਂ ਆਪਣਾ ਕਮਾਈ ਕਰਕੇ ਆਪਣਾ ਮਾੜਾ ਮੋਟਾ ਇਹ ਜਿਹੜਾ ਤੋਰੀ ਫੁਲਕਾ ਆਪਣਾ ਰੋਟੀ ਪਾਣੀ ਚਲਾਉਂਦੇ ਆ ਜਾਂ ਆਪਣੇ ਜਿਹੜੇ ਪਿੱਛੇ ਪਰਿਵਾਰ ਇਹਨਾਂ ਦਾ ਯੂਪੀ ਬਿਹਾਰ ਵਿੱਚ ਹੈਗਾ, ਉਹਨਾਂ ਦਾ ਢਿੱਡ ਇਹ ਭਰਦੇ ਹੈਗੇ ਆ। ਪਰੰਤੂ ਇਹਨਾਂ ਦਾ ਵਿਅਕਤੀ ਜਿਹੜਾ ਇੱਕ ਹੈਗਾ ਹੈ, ਇਹਦੇ ਵਿੱਚ ਇੱਕ ਉਹਨਾਂ ਦਾ ਲੜਕਾ ਵੀ ਹੈ, ਉਹ 40 ਦੇ ਸਾਲ ਦੇ ਲਗਭਗ ਉਹਨਾਂ ਦੀ ਉਮਰ ਦੱਸੀ ਜਾਂਦੀ ਹੈ। ਉਹ ਪਿਛਲੇ 2-3 ਦਿਨ ਤੋਂ ਜਿਹੜਾ ਸ਼ਾਮ ਨੂੰ ਗੇੜਾ ਲਾਉਣ ਗਿਆ ਸੀਗਾ, ਕਬਾੜ ਇਕੱਠਾ ਕਰਨ ਗਿਆ ਸੀ ਪਿੰਡਾਂ ਦੇ ਵਿੱਚੋਂ ਸਾਈਕਲ ਤੇ। ਸੋ ਉਹ ਵਾਪਸ ਨਹੀਂ ਆਇਆ, ਜਿਸ ਕਰਕੇ ਚਿੰਤਤ ਹੈ। ਉੱਥੇ ਵੀ ਇਹਨਾਂ ਦੇ ਜਿਹੜਾ ਯੂਪੀ ਵਿੱਚ ਪਰਿਵਾਰ ਹੈਗਾ, ਉਹ ਵੀ ਬੜਾ ਚਿੰਤਤ ਹੈ। ਇਹ ਵੀ ਵਿਚਾਰੇ ਕਿਤੇ ਨਹਿਰਾਂ ਲੱਭਦੇ ਫਿਰਦੇ ਆ ਤੇ ਕਿਤੇ ਉਹ ਡਿੱਗ ਨਾ ਪਿਆ ਹੋਵੇ, ਕਿਤੇ ਕੁਛ, ਕਿਤੇ ਕੁਛ। ਸੋ ਇਦਾਂ ਹੈ ਕਿ ਅਸੀਂ ਵੀ PB Today channel ਦੀ ਵੀ ਟੀਮ ਦੀ ਵੀ ਤੁਹਾਨੂੰ ਬੇਨਤੀ ਹੈ ਕਿ ਅਗਰ ਤੁਹਾਨੂੰ ਕਿਤੇ ਇਹ ਅੱਜ ਮੈਂ ਫੋਟੋ ਪ੍ਰਕਾਸ਼ਿਤ ਕਰ ਰਿਹਾ, ਨਾਲ ਅਸੀਂ ਚੈਨਲ ਤੇ ਨਾਲ ਨਾਲ ਚਲਾਵਾਂਗੇ। ਸੋ ਉਹ ਫੋਟੋ ਦੇਖ ਕੇ ਤੁਸੀਂ ਜੇਕਰ ਤੁਹਾਨੂੰ ਕਿਤੇ ਉਹ ਲੱਭਦਾ ਹੈ ਤਾਂ ਜ਼ਰੂਰ ਪਹੁੰਚਦਾ ਕਰੋ, ਜਾਂ ਫਿਰ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਤੁਸੀਂ ਇੱਥੇ ਬਲਾਕ ਦਫ਼ਤਰ ਦੇ ਨਾਲ ਇੱਥੇ ਇੱਕ ਜਿੱਥੇ ਉਹ ਰਹਿ ਰਹੇ ਹੈ, ਉੱਥੇ ਆ ਕੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਤਾਂ ਜੋ ਉਹਨਾਂ ਦੀ ਸਹਾਇਤਾ ਹੋ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। क्या नाम है आपका?
संदीप कुमार।
ये जो गुम हुआ है, वो क्या लगता है आपको?
और डैडी लगते हैं मेरे।
आप इकट्ठे रहते हो यहाँ?
हाँ, इकट्ठे रहते हैं भाई।
एक कमरे में?
एक कमरे ਤੇ।
कितने जने रहते हो?
ਘੱਟ ਤੋਂ ਘੱਟ 7-8 ਜਣੇ।
अच्छा, वो क्या हुआ, कैसे हुआ, वो कैसे गुम हुआ आपका डैडी?
वो पाजी फेरी लगाने गए ਸੀ ਕਬਾੜ ਦੀ।
हाँ।
वो 3 बजे कल, आज 2 दिन हो गए।
हाँ।
वो फिर उनसे लौट के ही नहीं आए, मुड़ के ही नहीं आए। कल शाम ਨੂੰ रात 2 बजे तक देखे ਸੀਗੇ और सुबह से ਹੁਣ तक देख रहे हैं, कोई पता नहीं लगा।
आप कहाँ कहाँ देखा आपने?
ਪਾਜੀ ਜਿੱਥੇ ਰੇੜੀ ਲਗਾਤੇ ਸੀਗੇ, ਉੱਥੇ ਸਾਰੇ ਪਿੰਡੋਂ ਤੇ ਦੇਖਾ, ਕੰਗਾ ਪਾਲਟੇ ਦੇਖਾ ਬਜੀ, ਦਦਾੜੇ ਦੇਖਾ, ਇੱਥੇ ਮੱਲੇ ਬਜੀ ਔਰ ਇੱਥੇ ਨਵਾਂਸ਼ਹਿਰ, ਫਿਲੌਰ, ਸਾਰੇ ਪਿੰਡੋਂ ਤੇ ਦੇਖਾ ਭਾਜੀ।
ਨਹਿਰੀ ਨੋਰੇ ਵੀ?
ਨਹਿਰੇ ਨੋਰਾਂ ਸਾਰੇ ਤੇ ਦੇਖਾ ਭਾਜੀ।
ਝਾੜੀਆਂ ਵਗੈਰਾ ਸਾਰਾ ਕੁਝ।
ਹਾਂਜੀ।
फिर किस चीज पे था वो, मतलब?
ਸਾਈਕਲ ਤੇ ਸਰ।
साइकिल पे?
ਸਾਈਕਲ।
कोई मोबाइल वगैरह नहीं है?
कोई नहीं, कोई नहीं।
पुलिस को सूचना दी है?
पुलिस को सूचना।
क्या बोलते हैं?
वो बोलते हैं आज से कार्रवाई शुरू करेंगे, देखेंगे।
मौका देखा उसने? पुलिस ने मौका देखा है?
मौका नहीं देखा भाजी।
मौका नहीं देखा?
नहीं।
तो आज कहाँ जा रहे थे आप?
ਅੱਜ ਭਾਜੀ ਦੇਖਣੇ ਜਾ ਰਹੇ ਸੀ ਹਸਪੀਟਲੋਂ ਤੇ।
ਹਸਪੀਟਲੋਂ में देखने हैं।
ਰਾਜਾ ਸਾਹਿਬ ਸਰਕਾਰੀ ਹਸਪੀਟਲ ਜਿੰਨੇ ਵੀ ਹੈ ਉਹਨਾਂ ਦੇ।
ਰਾਜਾ ਤੇ ਨਵਾਂ ਸ਼ਹਿਰ ਸਰਕਾਰੀ ਹਸਪੀਟਲ ਤੇ ਦੇਖਣੇ ਜਾ ਰਹੇ ਸੀ।
हाँ, तो फिर उसका उम्र कितना को है?
ਘੱਟ ਤੋਂ ਘੱਟ 42 ਸਾਲ।
42 ਸਾਲ, 45 ਸਾਲ ਇੱਦਾਂ ਦਾ।
कितनी देर से रहते हो यहाँ?
यहाँ तो पाजी मैं तो 6 महीने हुए हैं, डैडी मेरे कट तो कट 8 साल 9 साल हो गए यहाँ रहते।
यहाँ रहते हो? कभी पहले भी ऐसा हुआ है कि 2-3 दिन बाहर रहे हों, आए ना हो?
नहीं भाई नहीं, पहली बार ही हुआ है पाजी, कभी नहीं हुआ ऐसा।
किसी के साथ कोई लड़ाई झगड़ा तो नहीं?
नहीं नहीं,
कोई नहीं, कोई नहीं पाजी, कोई मतलब ही नहीं है।
सारे ही अपने हैं, कोई भांजा है, कोई चाचे का ਮੁੰਡਾ है या फिर ये ਉਹਨਾਂ ਦਾ ਆਪਣਾ ਹੀ ਮੁੰਡਾ ਹੈ ਤੇ ਮੈਂ ਉਹਨਾਂ ਦਾ ਭਾਂਜਾ ਹੂੰ, ਆ ਵੀ ਭਾਂਜਾ ਹੈਗਾ ਇੱਦਾਂ।
लड़ाई का कोई मतलब ही नहीं है पाजी, बहुत सीधे बंदे हैं वो तो, वो सीधे टाइप का।
क्या मांग करते हो पुलिस से, प्रशासन से क्या मांग करते हो?
और डैडी मिल जाए और क्या मांग करेंगे पाजी, सही सलामत ठीक मिल जाए डैडी और क्या।
तुम्हारे बाकी पेरेंट्स कहाँ हैं, मतलब जो तुम्हारे परिवार वाले?
परिवार वाले यूपी रहते हैं।
यूपी रहते हैं।
हाँ जी।
कौन कौन है वहाँ?
माता जी हैं, भाई है और बहन, बहन की तो शादी हो गई है।
हाँ, वो भी फिक्रमंद हो गए?
फिक्रमंद होंगे पाजी और क्या।
क्या बोल रहे हैं वो? कितना टेलीफोन लगातार आ रहा होगा?
लगातार फोन आ रहे हैं पाजी, बहुत तंग हो रहे हैं घर ते, बहुत ज़्यादा परेशानी है। हाथ जोड़ के विनती है पाजी, मेरे डैडी सही सलामत आराम से मिल जाएं और क्या, उनको मैं धन्यवाद करना चाहता हूं। और जो कोई कितने भी मिले वो सूचना कर दें इस चैनल के माध्यम से पाजी, बस धन्यवाद करना चाहता हूँ महाराज।
जो व्यक्ति भी बताता है उनके लिए धन्यवाद कहते हैं हाथ जोड़ के, जो कोई भी व्यक्ति।
अपना मोबाइल नंबर बोल दो।
9876719771, 9876719771, मोबाइल नंबर मेरा ही है।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਵਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਔੜ ਜੀ।
ਇਹ ਵਿਅਕਤੀ ਜਿਹੜਾ ਇਹ ਤੁਹਾਡੇ ਕੋਲ ਰਹਿ ਰਿਹਾ?
ਹਾਂਜੀ, 8 ਸਾਲ ਤੋਂ ਰਹਿ ਰਿਹਾ ਜੀ ਚੰਦਰਪਾਲ ਜੀ।
ਇਹ ਕੀ ਹੋਇਆ, ਇਹ ਕਿੱਦਾਂ ਗੁੰਮ ਹੋਇਆ?
ਆ ਜੀ ਕੱਲ੍ਹ ਤੇ 2 ਦਿਨਾਂ ਤੋਂ 3 ਕੁ ਵਜੇ ਗੇੜਾ ਲਾਉਣ ਗਿਆ ਤੇ ਮੁੜ ਕੇ ਆ ਨਹੀਂ। ਸਾਰੇ ਅਸੀਂ ਲੱਭ ਲੱਭ ਕੇ ਇਹਨਾਂ ਨੂੰ ਦੇਖਿਆ, ਹੋਸਪਿਟਲਾਂ 'ਚ ਵੀ ਜਾ ਕੇ ਦੇਖਿਆ, ਜੋ ਨਹਿਰਾਂ ਜਿੱਥੇ ਜਿੱਥੇ ਜਾਂਦਾ ਸੀ, ਜਿਹੜੇ ਗੇੜੇ ਵਾਲਿਆਂ ਕੋਲ ਜਾਂਦਾ ਸੀ, ਸਾਰੇ ਉਹਨਾਂ ਦੇ ਜਾ ਕੇ ਦੇਖ ਕੇ ਆਏ ਆ, ਕਿਤੇ ਵੀ ਨਹੀਂ ਲੱਭਾ। ਅਤੇ ਅਸੀਂ ਬਹੁਤ ਤੁਹਾਡੇ ਧੰਨਵਾਦੀ ਹੋਵਾਂਗੇ PB Today ਦੇ, ਜੇ ਕੋਈ ਵੀ ਸਾਨੂੰ ਇਹਦੇ ਬਾਰੇ ਸੂਚਨਾ ਦਿੰਦਾ ਹੈ। ਸਾਡਾ ਵੀਡੀਓ ਬਲਾਕ ਦੇ ਨਾਲ ਘਰ ਆ। ਫੋਨ ਨੰਬਰ ਆ ਜੀ 8872250038, 8872250038। ਅਤੇ ਬਹੁਤ ਹੀ ਧੰਨਵਾਦ ਹੋਵਾਂਗੇ PB Today ਦੇ, ਜੇ ਸਾਨੂੰ ਸਾਡਾ ਚੰਦਰਪਾਲ ਦਾ ਦੂਜਾ ਕੋਈ ਵੀ ਸਾਨੂੰ ਸੂਚਨਾ ਦਿੰਦਾ ਹੈ ਜੀ। ਮੈਂ ਔੜ ਬਲਾਕ ਦੇ ਸਾਰੇ ਪਿੰਡਾਂ ਨੂੰ ਅਪੀਲ ਕਰਦਾ ਹਾਂ, ਜੋ ਸਾਡਾ ਚੰਦਰਪਾਲ ਗੁੰਮ ਹੋਇਆ ਹੈ, ਸਾਰਾ ਹੀ ਉਹਨਾਂ ਦਾ ਪਰਿਵਾਰ ਇੱਥੇ ਵੀ ਦੁਖੀ ਹੈ, ਉੱਥੇ ਵੀ ਯੂਪੀ ਦੁਖੀ ਹੈ। ਅਸੀਂ ਸਾਰੇ ਪਿੰਡਾਂ ਦਾ ਧੰਨਵਾਦੀ ਹੋਵਾਂਗੇ, ਜੋ ਵੀ ਸਾਨੂੰ ਉਹਦੇ ਬਾਰੇ ਸੂਚਨਾ ਦਊਗਾ ਜੀ।